ਕਿੰਨੇ ਹੋਏ ਲਾਲਾ ਜੀ?
ਸੱਠ ਹੋ ਗਏ ਜੀ, ਪੰਜਾਹ ਇੱਕ ਦਸ ਇੱਕ। ਨਾਲੇ ਮਾਸਟਰ ਜੀ, ਜੇ ਮੋਟਰਸਾਈਕਲ ਦੀ ਸਰਵਿਸ ਸੁਰਵਿਸ ਕਰਾਉਣੀ ਹੋਵੇ ਤਾਂ ਉਹ ਵੀ ਦੱਸ ਦਿਆ ਕਰੋ।
ਹੂੰ।
ਬੰਦਾ ਆਪ ਘਰੋਂ ਮੋਟਰਸਾਈਕਲ ਲੈ ਕੇ ਆਊ, ਰੈਡੀ ਕਰਕੇ ਘਰੇ ਹੀ ਛੱਡ ਕੇ ਆਊ। ਜੇ ਰੌਂਗ ਨੰਬਰ ਲੱਗ ਜੇ ਤਾਂ ਮੈਨੂੰ ਫੜ ਲਿਓ। ਉਹ ਗੱਲ ਆ ਇੱਕ।
<laughs> ਵੈਸੇ ਲਾਲਾ ਜੀ, ਕੋਈ ਕੰਮ ਰਹਿ ਗਿਆ ਸੀ ਤੇ ਉਹ ਵੀ ਵਿੱਚੇ ਹੀ ਐਡ ਕਰ ਲੈਣਾ ਸੀ, ਬਾਕੀ ਤਾਂ ਹੈਗੇ ਹੀ ਆ ਸਾਰੇ ਆਲਮੋਸਟ।
ਹਾਂਜੀ। ਉਹ ਕੀ ਕਰੀਏ ਮਾਸਟਰ ਜੀ, ਲੋੜਾਂ ਹੀ ਬਹੁਤ ਨੇ। ਨਾਲੇ ਜੇ ਕੋਈ ਹੋਰ ਕੰਮ ਵੀ ਕਰ ਸਕਦਾ ਹੋਇਆ ਤਾਂ ਉਹ ਵੀ ਦੱਸਿਓ। ਹੁਣ ਪੁਰਾਣੀ ਹੱਟੀ ਤੇ ਤਾਂ ਜਾਣੋ ਰਹੇ, ਨਾਲੇ ਰੇਸ਼ਮ ਮਿੱਤਲ ਨੂੰ ਵੱਡਾ ਜਨਰਲ ਸਟੋਰ ਵੀ ਖੋਲ੍ਹ ਕੇ ਦੇਣਾ ਹੈ। ਨਾ ਗੱਲ ਆ ਇੱਕ।
ਨਾ ਮੈਨੂੰ ਕਿਉਂ ਨਹੀਂ ਖੋਲ ਕੇ ਦੇਣਾ?
ਉਹ ਮੇਰੇ ਘਾਟੇ ਦੇ ਸੌਦਿਆ, ਉਹ ਮੇਰੇ ਰੌਂਗ ਨੰਬਰ ਆ, ਤੇਰਾ ਨਾਂ ਹੀ ਰੇਸ਼ਮ ਮਿੱਤਲ ਆ।
ਹਾਂ।
ਪੈਟਰੋਲ ਦਾ ਤੇਰਾ ਪੁੱਠਾ ਨਾਂ ਹੈ, ਨਾਲੇ ਪੈਟਰੋਲ ਨਾਂ ਕੀ ਰੱਖਦਾ ਤੇਰਾ, ਤੂੰ ਤਾਂ ਦੂਰੋਂ ਹੀ ਅੱਗ ਫੜਨ ਲੱਗ ਗਿਆ। ਉਹ ਗੱਲ ਆ ਇੱਕ।
ਉਹ ਬੋਦੀ, ਗੋਭੀ ਪਾਈ ਯਾਰ ਦੋ ਕਿਲੋ ਤੇ ਆਲੂ ਪਾ ਦੇ ਕਿਲੋ ਕ।
ਬੋਲੋ ਜੀ। ਪਾ ਦਿੰਦਾ। ਠੀਕ ਆ, ਠੀਕ ਆ।
ਸੋਹੀ ਸਾਹਿਬ, ਇਹ ਬੋਧੀ ਕੀ ਹੁੰਦਾ ਜੀ? ਇੱਕੋ ਪਿੰਡ ਦੇ ਹੋ, ਸਤਿਕਾਰ ਦਿਓ ਇੱਕ ਦੂਸਰੇ ਨੂੰ ਗੁਰਮੁਖੋ। ਹੈਂ, ਸ਼ੰਭੂਨਾਥ ਜੀ ਕਹੋ, ਲਾਲਾ ਜੀ ਕਹੋ, ਸੇਠ ਜੀ ਕਹੋ।
ਉਹ ਬਸ ਕਰ ਯਾਰ ਮਾਸਟਰ, ਮੇਰੀ ਕਿਸਮਤ ਨੇ ਮੇਰਾ ਪਹਿਲਾਂ ਮਜ਼ਾਕ ਬਣਾਇਆ ਪਿਆ, ਉੱਤੋਂ ਤੂੰ ਸਿਰ ਖਾਈ ਜਾਂਦਾ।
ਇਹ ਕਿਸਮਤ ਨਾ ਚਾਰ ਅੱਖਰਾਂ ਦਾ ਇੱਕ ਸ਼ਬਦ ਹੈ, ਜਿਹਨੂੰ ਤੇਰੇ ਵਰਗੇ ਕਮਜ਼ੋਰ ਤੇ ਨਲਾਇਕ ਪਹਾੜ ਬਣਾ ਕੇ ਸਿਰ ਦੇ ਉੱਤੇ ਰੱਖ ਲੈਂਦੇ ਆ। ਇੱਕ ਲਾਲਾ ਸ਼ੰਭੂਨਾਥ ਜੀ ਹੈ, ਕਿਸਮਤ ਦਾ ਹੀ ਘੋੜਾ ਬਣਾ ਕੇ ਜ਼ਿੰਦਗੀ ਦੇ ਨਵੇਂ ਸਫ਼ਰ ਤੇ ਹੋ ਤੁਰੇ ਆ। ਚੋਰਾਂ ਨੇ ਭਰੀ ਭਰਾਈ ਦੁਕਾਨ ਖਾਲੀ ਕਰਤੀ ਸੀ, ਨਾ ਲਾਲਾ ਜੀ ਨੇ ਜ਼ਹਿਰ ਪੀਤਾ, ਨਾ ਹੀ ਕਿਸਮਤ ਦਾ ਰੋਣਾ ਰੋਇਆ। ਜਵਾਨ ਜਹਾਨ ਹੈ ਲਾਲਾ, ਜ਼ਿੰਦਗੀ ਨੂੰ ਅੱਗੇ ਕਿਉਂ ਵਿਹਲਾ ਫਿਰਦਾ ਰਹਿੰਦਾ?
ਆ ਚੱਕੋ ਜੀ।
ਖੁਸ਼ੀਆਂ ਬੀਜ ਜਵਾਨਾ, ਹਾਸੇ ਉੱਗਣਗੇ ਹਾਸੇ। ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ।
ਓਹ, ਆ ਟਮਾਟਰ ਆ। ਸਤਿ ਸ੍ਰੀ ਅਕਾਲ ਨਵੇਂ ਸਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ ਬੇ ਬੋਦੀ, ਆ ਟਮਾਟਰ ਕਿਵੇਂ ਲਾਏ ਨੇ?
ਹਾਂ, ਚਿਣ ਕੇ ਤੋਲ ਕੇ ਦੇਉ, ਹੋਰ ਤੈਨੂੰ ਐਂ ਫੜਾ ਦੂੰ।
ਬੇ ਦੇਂਗਾ ਕਿਵੇਂ? ਚੱਲ ਪਾ ਫਿਰ, ਛੇਤੀ ਕਰ, ਚੱਲ ਤੋਲ ਛੇ।
ਉਹ ਭਾਨੀ ਆਂਟੀ ਜੀ, ਸ਼ੰਭੂਨਾਥ ਕਹੋ।
ਹੈਂ,
ਹੈ
ਚੰਗਾ ਸ਼ੰਭੂ ਚਾਚਾ ਜੀ, ਲਿਖ ਲਿਓ ਫਿਰ।
ਚੰਗਾ ਵੀ ਸ਼ੇਰਾ ਜਿਉਂਦਾ ਬਸਦਾ ਲੈ।
ਹੈਂ।
ਹੈ ਭਾਨੋ ਆਂਟੀ ਜੀ, ਵੇ ਅੱਗੇ ਤਾਂ ਮੈਨੂੰ ਕਮਲੀ ਦੱਸਦਾ ਸੀ ਇਹ, ਵੇ ਇਹ ਕਦੋਂ ਤੋਂ?
ਉਹ ਸਹੀ ਨੰਬਰ ਹੋ ਮਿਲਿਆ। ਉਹ ਮੈਂ ਤਾਂ ਆਪ ਤਾਜ਼ਾ ਤਾਜ਼ਾ ਸ਼ੰਭੂ ਚਾਚਾ ਬਣਿਆ।
ਮਾਸਟਰ ਜੀ, ਮਾਸਟਰ ਜੀ, ਜਿਹੜੇ ਰਾਹ ਆਏ ਆ ਉਸੇ ਰਾਹ ਬੈਕ ਹੋ ਜਾਓ।
ਕੀ ਗੱਲ ਹੋ ਗਈ? ਅੱਜ ਪਿਆਉਣ ਵਾਲੇ ਵੀ ਪੀ ਫਿਰਦੇ ਆ।
ਉਹ ਜਿਹੜੇ ਪੀਂਦੇ ਸੀ ਤੁਸੀਂ ਪੀਣੋਂ ਹਟਾਤੇ। ਸੱਪ ਵੀ ਨਾ ਪੀਣ ਦਾ ਨੇਮ ਚੱਕ ਗਿਆ, ਲਾਟਰੀ ਵੀ ਨਹੀਂ ਹੱਥ ਲਾਉਂਦਾ ਪਿਆ।
ਹੈਂਗਰ।
ਮਾਸਟਰ ਜੀ, ਅੱਗੇ ਨਾ ਵਧੋ, ਬੈਕ ਹੋ ਜਾਓ। ਤੁਸੀਂ ਪ੍ਰਵਚਨ ਦਿੰਦੇ ਆ, ਭਾਸ਼ਣ ਦਿੰਦੇ ਆ, ਮੇਰਾ ਸਾਰਾ ਕੰਮ ਮਿੱਟੀ ਕਰਕੇ ਰੱਖਤਾ।
ਕੋਈ ਗੱਲ ਨਹੀਂ, ਸੋਹੀ ਵਰਗੇ ਪੰਜਾਬ 'ਚ ਅਜੇ ਬੜੇ ਬੈਠੇ ਆ ਸ਼ਰਾਬ ਨੂੰ ਪਿਆਰ ਕਰਨ ਵਾਲੇ। ਲਾਟਰੀ, ਬਹਿ ਜਾ, ਚਾਹ ਪੀਨੇ ਆਪਾਂ।
ਉਹ ਚਾਹ ਵਾਲਾ ਬਿਜ਼ਨਸ ਬੰਦ ਕਰਤਾ, ਤੁਰਦੇ ਫਿਰਦੇ ਨਜ਼ਰ ਆਓ, ਤੁਰਦੇ ਫਿਰਦੇ। ਲਾਟਰੀ ਤੂੰ ਤਾਂ ਪੀ ਲਾ, ਤੇਰਾ ਦਾਰੂ ਬਿਨਾ ਕੌਣ ਆ?
ਲਾਟਰੀ, ਸੋਹੀ ਸਾਹਿਬ ਨਹੀਂ ਨਜ਼ਰ ਆ ਰਹੇ।
ਦਿਖਿਆ ਨਹੀਂ ਕਈ ਦਿਨ ਤੋਂ। ਮੈਨੂੰ ਲੱਗਦਾ ਉਹਦੀ ਖਬਰ ਲੱਗਣ ਵਾਲੀ ਹੈ ਖੁਦਕੁਸ਼ੀ ਦੀ।
ਫਸਲ ਨਹੀਂ ਤਾਂ ਨਸਲ ਨਹੀਂ, ਕਰਜ਼ਾ ਹੀ ਕਰਜ਼ਾ, ਮਰ ਜਾ ਤੂੰ ਮਰ ਜਾ। ਵਾਹ, ਇਹ ਹੁੰਦੀ ਹੈ ਅਣਖ ਵਾਲੀ ਗੱਲ। ਉਹ ਜਿਹੜਾ ਪਦਾਰਥ ਪਿੱਛੇ ਲੁਕੋ ਕੇ ਰੱਖਿਆ ਉਹਨੂੰ ਅੱਗੇ ਰੱਖੋ। ਹੂੰ ਲੁਕੋ ਕੇ ਕੀਤਾ ਜਾਣ ਵਾਲਾ ਕੰਮ ਜਾਂ ਚੋਰੀ ਹੁੰਦਾ ਜਾਂ ਪਾਪ। ਨਾ ਤਾਂ ਤੁਸੀਂ ਚੋਰੀ ਕੀਤੀ ਹੈ ਨਾ ਪਾਪ ਕੀਤਾ। ਹੂੰ ਜੰਮਣਾ ਤੇ ਮਰਨਾ ਉਸ ਕੁਦਰਤ ਦਾ ਨਿਯਮ ਹੈ, ਪਰ ਇਨਸਾਨ ਪਰਮਾਤਮਾ ਔਰ ਕੁਦਰਤ ਤੋਂ ਅੱਗੇ ਲੰਘਦਾ ਜਾ ਰਿਹਾ ਹੈ। ਮਰਨਾ ਉਹਨੇ ਆਪਣੇ ਹੱਥ 'ਚ ਕਰ ਲਿਆ ਹੈ। ਮੈਂ ਤੁਹਾਨੂੰ ਮਰਨ ਤੋਂ ਰੋਕਣ ਨਹੀਂ ਆਇਆ। ਮੈਂ ਤਾਂ ਸੋਚਿਆ ਕਿ ਚਲੋ ਜਾਂਦੇ ਬੰਦੇ ਨਾਲ ਦੋ ਚਾਰ ਗੱਲਾਂ ਹੀ ਕਰ ਲਈਏ। ਕੀ ਨਾਂ ਤੁਹਾਡਾ? ਹਾਂ, ਦਲੇਰ ਸਿੰਘ ਸੋਹੀ। ਕੰਮ ਵੀ ਦਲੇਰੀ ਵਾਲਾ ਕਰ ਰਹੇ ਹੋ, ਬਹੁਤ ਬਹਾਦਰੀ ਦਾ ਕੰਮ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਕੀ ਸੁੱਝੀ, ਆਪਣਾ ਪਰਿਵਾਰ ਗਵਾ ਕੇ, ਪਾਤਸ਼ਾਹੀਆਂ ਲੁਟਾ ਕੇ, ਚਾਰੋਂ ਬੱਚੇ ਕੁਰਬਾਨ ਕਰਕੇ, ਫਿਰ ਵੀ ਚੜ੍ਹਦੀ ਕਲਾ 'ਚ ਰਹਿ ਕੇ ਇਹੋ ਹੀ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਪਰ ਅਫਸੋਸ ਕਿ ਉਹਨਾਂ ਦੀ ਕੌਮ ਦੇ ਵਾਰਿਸ ਅੱਜ ਇੱਕ ਟਰੈਕਟਰ ਗਵਾ ਕੇ, ਫਸਲ 'ਚ ਘਾਟਾ ਖਾ ਕੇ ਆ ਜ਼ਹਿਰ ਦੀਆਂ ਬੋਤਲਾਂ ਚੁੱਕੀ ਫਿਰਦੇ ਨੇ।
ਠੀਕ ਹੈ ਜੀ, ਮਰਜ਼ੀ ਹੈ ਤੁਹਾਡੀ। ਹਾਂ, ਕੋਈ ਆਖਰੀ ਖੁਆਇਸ਼ ਹੋਵੇ ਤਾਂ ਦੱਸ ਦਿਓ, ਜਾਂ ਲਾਣੇਦਾਰਨੀ ਨੂੰ ਕੋਈ ਸੁਨੇਹਾ ਦੇਣਾ ਹੋਵੇ, ਜਾਂ ਆਗਿਆਪਾਲ ਸਿੰਘ ਨੂੰ ਕੁਝ ਕਹਿਣਾ ਹੋਵੇ, ਜਿਹਨੇ ਵਿਚਾਰੇ ਨੇ ਸਵੇਰੇ ਕਰਜ਼ਾ ਚੁੱਕ ਕੇ ਤੁਹਾਡੀਆਂ ਅੰਤਮ ਰਸਮਾਂ ਕਰਨੀਆਂ ਨੇ। ਚਲੋ ਮਿਲਦੇ ਹਾਂ। ਆਓ, ਮਿਲਣਾ ਤਾਂ ਕਾਹਦਾ ਹੁਣ, ਕਿਉਂਕਿ ਗਿਆ ਬੰਦਾ ਕਦੇ ਮੁੜਦਾ ਨਹੀਂ ਤੇ ਅਗਲਾ ਜਨਮ ਹੁੰਦਾ ਨਹੀਂ।